ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ!
ਅੱਜ ਜ਼ਿਲ੍ਹਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਵਿੱਚ ਉਹਨਾਂ ਦੇ ਸੁਪੁੱਤਰ ਉਦੈਵੀਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਯੂਥ ਵੱਲੋਂ ਕੱਢੇ ਜਾ ਰਹੇ ਰੋਡ ਸ਼ੋਅ ਵਿੱਚ ਸ਼ਾਮਲ ਹੋਣ ਲਈ ਪਿੰਡ ਸ਼ਾਹਪੁਰ ਜਾਜਨ ਤੋਂ ਪ੍ਰਧਾਨ ਚਰਨਜੀਤ ਸਿੰਘ ਚੰਨੀ, ਬਾਊ ਮਨੀਸ਼ ਸ਼ਰਮਾ, ਸੁਖਵਿੰਦਰ ਸਿੰਘ ਬੋਨੀ ਖੰਗੂਰਾ ਅਤੇ ਰਾਣਾ ਢਿੱਲੋਂ ਦੀ ਅਗਵਾਈ ਹੇਠ ਮੋਟਰਸਾਈਕਲਾਂ ਅਤੇ ਗੱਡੀਆਂ ਦਾ ਕਾਫਲਾ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਦੌਰਾਨ ਪ੍ਰਧਾਨ ਚਰਨਜੀਤ ਸਿੰਘ ਚੰਨੀ ਅਤੇ ਸੁਖਵਿੰਦਰ ਸਿੰਘ ਬੋਨੀ ਨੇ ਦੱਸਿਆ ਕਿ ਅੱਜ ਦਾ ਰੋਡ ਸ਼ੋਅ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ੍ਰੀ ਕਰਤਾਰਪੁਰ ਕੋਰੀਡੋਰ ਤੋਂ ਕੱਢਿਆ ਜਾ ਰਿਹਾ ਹੈ, ਜੋ ਕਲਾਨੌਰ, ਕੋਟਲੀ ਸੂਰਤ ਮੱਲੀ, ਧਿਆਨਪੁਰ ਆਦਿ ਪਿੰਡਾਂ ਕਸਬਿਆਂ ਰਾਹੀਂ ਹੁੰਦਾ ਹੋਇਆ ਵਾਪਸ ਡੇਰਾ ਬਾਬਾ ਨਾਨਕ ਵਿਖੇ ਸਮਾਪਤ ਹੋਵੇਗਾ। ਉਹਨਾਂ ਰੰਧਾਵਾ ਦੀ ਜਿੱਤ ਦਾ ਦਾਅਵਾ ਕਰਦਿਆਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਆਪਣੇ 2 ਸਾਲ ਦੇ ਰਿਪੋਰਟ ਕਾਰਡ ਤੇ ਵੋਟਾਂ ਮੰਗ ਰਹੀ ਹੈ, ਦਰਅਸਲ ਉਹ ਝੂਠ ਦਾ ਪਲੰਦਾ ਹੈ, ਕਿਉਂਕਿ ਇਸ ਪਾਰਟੀ ਨੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਕੋਈ ਵੀ ਵਿਕਾਸ ਨਹੀਂ ਕੀਤਾ ਤੇ ਪਿੰਡਾਂ ਤੇ ਸ਼ਹਿਰਾਂ ਵਿੱਚ ਨਸ਼ੇ ਦਾ ਬੋਲਬਾਲਾ ਹੈ। ਇਸ ਲਈ ਲੋਕ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣਗੇ ਤੇ ਰੰਧਾਵਾ ਸਾਹਿਬ ਦੀ ਜਿੱਤ ਯਕੀਨੀ ਹੋਵੇਗੀ। Bureau report, all Punjab news.
ਸਭ ਤੋਂ ਪਹਿਲਾਂ ਤੇ ਸਾਰੇ ਵੀਰਾਂ ਦਾ ਧੰਨਵਾਦ ਹੈ ਮੇਰਿਆਂ ਦਾ ਜਿਹੜੇ ਇਕੱਠੇ ਹੋਏ ਨੇ, ਕਿਉਂਕਿ ਇਹ ਜਿਹੜੀ ਰੋਡ ਸ਼ੋਅ ਰੈਲੀ ਆ, ਇਹ ਸਰਦਾਰ ਉਦੈਵੀਰ ਸਿੰਘ ਰੰਧਾਵਾ ਵੱਲੋਂ ਰੱਖੀ ਗਈ ਆ। ਡੇਰਾ ਬਾਬਾ ਨਾਨਕ ਤੋਂ ਲੈ ਕੇ ਤੇ ਕਲਾਨੌਰ ਤੱਕ ਰੋਡ ਸ਼ੋਅ ਨਿਕਲਣਾ ਵਾ। ਉਹਦੇ ਸੰਬੰਧ ਵਿੱਚ ਸਾਰਾ ਯੂਥ ਇਕੱਠਾ ਕੀਤਾ ਗਿਆ ਵਾ।
ਇਹ ਸਰ ਕਿਹੜੇ ਪਿੰਡ ਤੋਂ ਰਵਾਨਾ ਹੋ ਰਿਹਾ?
ਇਹ ਸ਼ਾਹਪੁਰ ਜਾਜਨ ਤੋਂ।
ਤੇ ਕਿੱਥੋਂ ਕਿੱਥੇ ਜਾਏਗਾ ਫਿਰ ਇਹ ਰੋਡ ਸ਼ੋਅ ਜਿਹੜਾ?
ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਉਹ ਤੇ ਹੈਗੀ ਆ ਕਿ ਸ਼ਾਹਪੁਰ ਜਾਜਨ ਤੋਂ ਜਿਹੜਾ ਸਾਡਾ ਯੂਥ ਹੈ ਲੈ ਕੇ ਅਸੀਂ ਜਾਣਾ ਵਾ ਕਲਾਨੌਰ, ਡੇਰਾ ਬਾਬਾ ਨਾਨਕ ਤੋਂ ਕਲਾਨੌਰ।
ਰੰਧਾਵਾ ਸਾਹਿਬ ਨੂੰ ਜਿਤਾਉਣ ਲਈ ਕਿੰਨਾ ਕੁ ਉਤਸ਼ਾਹ ਜਿਹੜਾ ਯੂਥ ਵਿੱਚ?
ਵੇਖੋ, ਇਹ ਤੇ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਪਿੱਛੇ ਨਜ਼ਰ ਆ ਹੀ ਰਿਹਾ ਵੀ ਯੂਥ ਦੇ ਵਿੱਚ ਸਭ ਤੋਂ ਜ਼ਿਆਦਾ ਉਤਸ਼ਾਹ ਹੀ ਇਸ ਟਾਈਮ ਆ, ਠੀਕ ਹੈ ਨਾ? ਜਿਹੜੀ ਉਸ ਦਿਨ ਰੈਲੀ ਹੋਈ, ਉਹਦੇ ਵਿੱਚ ਵੀ ਤੁਹਾਨੂੰ ਸਾਬਤ ਕਰ ਦਿੱਤਾ ਯੂਥ ਨੇ ਕਿ ਅਸੀਂ ਰੰਧਾਵਾ ਸਾਹਿਬ ਦੇ ਹਿੱਤ ਦੇ ਵਿੱਚ ਖਲੋਤੇ ਆ ਔਰ ਚਟਾਨ ਵਾਂਗ ਖੜੇ ਆ।
ਦੇ ਪ੍ਰੋਗਰਾਮ ਸੰਬੰਧ 'ਚ ਇਹ ਆ ਵੀ ਜਿਹੜੇ ਜਿੰਨਾ ਵੀ ਯੂਥ ਇਕੱਠਾ ਹੋਇਆ, ਅਸੀਂ ਸ਼ਾਹਪੁਰ ਜਾਜਨ ਦੀ ਸੰਗਤ ਸਾਰੀ ਜਿਹੜੀ ਹੈ, ਜਿੰਨਾ ਵੀ ਯੂਥ ਆ, ਅਸੀਂ ਉਦੈਵੀਰ ਪ੍ਰਤਾਪ ਜੀ ਦੇ ਹੱਕ ਦੇ ਵਿੱਚ ਉਹ ਜਾ ਕੇ ਅਸੀਂ ਉੱਥੇ ਡੇਰਾ ਬਾਬਾ ਨਾਨਕ ਜਾ ਰਹੇ ਹਾਂ, ਉੱਥੋਂ ਆਪਾਂ ਕਲਾਨੌਰ ਤੱਕ ਜਾਣਾ ਤੇ ਇਹੀ ਆ।
ਹਲਕੇ ਦੇ ਕਿੱਦਾਂ ਦੇ ਹਾਲਾਤ ਨੇ ਮਤਲਬ
ਹਲਕੇ ਦੇ ਹਾਲਾਤ ਬਹੁਤ ਵਧੀਆ ਆ, ਅੱਗੇ ਨਾਲੋਂ ਬਹੁਤ ਬੈਟਰ ਆ, ਹੈ ਨਾ। ਅੱਗੇ ਚਲੋ ਇੱਕ ਵੇਵ ਸੀਗੀ, ਹੁਣ ਉਹ ਚੀਜ਼ਾਂ ਜਿਹੜੀਆਂ ਖਤਮ ਹੋ ਗਈਆਂ, ਕਿਉਂਕਿ ਲੋਕੀ ਵੇਖਦੇ ਆ 2 ਸਾਲ ਦਾ ਜਿਹੜਾ ਰਿਪੋਰਟ ਕਾਰਡ ਕਹਿੰਦੇ ਆ, ਉਹ ਵੇਖਦੇ ਆ ਪਿੰਡ ਵਾਲੇ ਵੀ ਇੱਥੇ ਕੀ ਬਣਿਆ। ਉਸ ਕਰਕੇ ਉਹਨੂੰ ਲੈ ਕੇ ਜਿਹੜਾ ਯੂਥ ਦੇ ਵਿੱਚ ਰੋਸ ਵੀ ਆ ਤੇ ਉਹਨੂੰ ਲੈ ਕੇ ਰੈਲੀ ਰੱਖੀ ਗਈ ਆ। ਤੇ ਅਸੀਂ ਉਹਦੇ ਵੀ ਜਿਹੜਾ ਹੈਗਾ ਆ ਉਹਨਾਂ ਦਾ ਬੇਟਾ ਉਦੇ ਰੰਧਾਵਾ, ਉਹਨਾਂ ਦੇ ਹੱਕ 'ਚ ਜਾ ਰਹੇ ਹਾਂ। ਅਸੀਂ ਉੱਥੋਂ ਡੇਰਾ ਬਾਬਾ ਨਾਨਕ ਤੋਂ ਕੋਰੀਡੋਰ ਤੋਂ ਚਾਲੇ ਪਾ ਕੇ ਤੇ ਕਲਾਨੌਰ ਤੱਕ ਜਾਣਾ।
ਜਿਹੜਾ ਉਹਨਾਂ ਸਰ ਲਿਆਂਦਾ ਰਿਪੋਰਟ ਕਾਰਡ, ਉਹ ਤੋਂ ਲੋਕ ਸੰਤੁਸ਼ਟ ਨਹੀਂ ਹੈਗੇ ਫਿਰ?
ਬਿਲਕੁਲ ਨਹੀਂ ਸੰਤੁਸ਼ਟ ਹੈਗੇ ਭਾਜੀ। ਅੱਜ ਦੀਆਂ ਤੁਸੀਂ ਪਿਕਸ ਲਈਆਂ ਉੱਥੇ, ਤੁਸੀਂ ਵੇਖਿਆ ਹੀ ਆ ਪਿੰਡ ਦਾ ਕੀ ਹਾਲਾਤ ਆ, ਕਿੰਨਾ ਗੰਦਗੀ ਆ ਪਿੰਡ 'ਚ, ਕੋਈ ਪਾਣੀ ਦਾ ਨਿਕਾਸ ਨਹੀਂਗਾ, ਕੋਈ ਕੱਖ ਨਹੀਂਗਾ ਹੈਗਾ, ਠੀਕ ਹੈ ਨਾ? ਤੇ ਵਿਕਾਸ ਜਿਹੜਾ ਉਹ ਦਿਖਦਾ ਹੀ ਆ, ਬੋਲਣ ਦੀ ਲੋੜ ਹੀ ਨਹੀਂਗੀ।